ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇਸ ਚੈਨਲ ਦੇ ਉੱਪਰ, stock market di duniya। ਤੇ ਅੱਜ ਆਪਾਂ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਇੱਕ ਇਹੋ ਜਿਹੇ PENNY STOCK ਦੇ ਬਾਰੇ 'ਚ ਜਿਹੜਾ ਪਿਛਲੇ ਕੁਝ ਦਿਨਾਂ ਤੋਂ ਖਬਰਾਂ ਵਿੱਚ ਆ, ਸੁਰਖੀਆਂ ਵਿੱਚ ਆ, ਤੇ ਬਹੁਤ ਸਾਰੇ ਦੋਸਤ ਵੀ ਨੇ ਜਿਹੜੇ PENNY STOCK ਦੇ ਬਾਰੇ 'ਚ ਪੁੱਛਦੇ ਰਹਿੰਦੇ ਨੇ। ਤਾਂ ਸ਼ੇਅਰ ਦਾ ਨਾਮ ਹੈਗਾ ਜੀ ਸਰਵੇਸ਼ਵਰ ਫੂਡਸ, ਤੇ ਇਹ ਨਾਮ ਮੈਂ ਬਾਅਦ ਦੇ ਵਿੱਚ ਇੱਥੇ ਲਿਖ ਵੀ ਦਊਂਗਾ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈ। ਜਦੋਂ ਇਹ ਪ੍ਰੀਮੀਅਰ ਹੋਇਆ ਇਹ ਆਡੀਓ ਆਪਣਾ, ਤੇ ਕਮੈਂਟ ਸੈਕਸ਼ਨ 'ਚ ਤੁਸੀਂ ਚੈੱਕ ਕਰ ਲਿਓ, ਮੈਂ ਸਪੈਲਿੰਗਸ ਲਿਖ ਦੂੰਗਾ। ਤੇ ਹੁਣ ਇਹ ਸੁਰਖੀਆਂ ਵਿੱਚ ਕਿਉਂ ਹੈ ਤਾਂ ਮੈਂ ਤੁਹਾਨੂੰ ਇਹਦਾ ਵੀ ਜ਼ਿਕਰ ਕਰ ਦਿੰਦਾ ਤੇ ਇਹ ਵੀ ਦੱਸ ਦਿੰਦਾ ਕਿ ਇਹ ਕੀ ਕੰਮ ਕਰਦੀ ਹੈ ਕੰਪਨੀ। ਇਹ ਕੰਪਨੀ ਹੈਗੀ ਹੈ ਜੀ ਬਾਸਮਤੀ ਚੌਲਾਂ ਦੇ ਨਾਲ ਰਿਲੇਟਡ, ਉਹਨਾਂ ਨੂੰ ਮੈਨੂਫੈਕਚਰ ਕਰਦੇ ਨੇ, ਪ੍ਰੋਸੈਸ ਕਰਦੇ ਨੇ ਸਾਰਾ ਕੁਝ ਤੇ ਅੱਗੇ ਉਹਨੂੰ ਵੇਚਦੇ ਨੇ। ਤੇ ਇਸ ਤੋਂ ਅਗਲੀ ਗੱਲ ਹੈਗੀ ਆ ਕਿ ਕ੍ਰੈਡਿਟ ਰੇਟਿੰਗ ਇਹਨਾਂ ਦੀ ਪਿੱਛੇ ਜੇ ਇਨਕਰੀਜ਼ ਹੋਈ ਆ, ਇਨਫੋਰਮੈਕਸ ਵੈਲੂਏਸ਼ਨ ਤੇ ਰੇਟਿੰਗ ਅਪਗ੍ਰੇਡ ਹੋਈ ਹੈ ਇਹਨਾਂ ਦੀ, ਉਹ ਹੁਣ ਹੋ ਗਈ IVR BBB positive, stable ਹੋਈ ਆ। ਵੈਲੂਏਸ਼ਨਸ ਦਾ ਫਰਕ ਬਹੁਤ ਜ਼ਿਆਦਾ ਪੈਂਦਾ ਵਾ। ਤੇ ਜੇ ਆਪਾਂ ਇਹਦੇ ਸ਼ੇਅਰ ਪ੍ਰਾਈਸ ਨੂੰ ਵੀ ਦੇਖੀਏ ਤਾਂ 1 ਰੁਪਏ ਦੇ ਤਕਰੀਬਨ ਇਹਦਾ ਪ੍ਰਾਈਸ ਸੀਗਾ ਸਾਲ 2020 ਦਾ, ਤੇ ਇਸ ਟਾਈਮ ਇਹ ਚੱਲ ਰਿਹਾ 8 ਰੁਪਏ ਦੇ ਉੱਪਰ। ਵਿਚਕਾਰ ਵੀ ਮਤਲਬ ਕਦੇ ਬਹੁਤ ਉੱਪਰ ਚਲਾ ਗਿਆ, ਵਿਚਕਾਰ ਥੋੜ੍ਹਾ ਥੱਲੇ ਆਇਆ ਤੇ ਐਵੇਂ ਰਿਹਾ ਇਹ। ਉਸ ਤੋਂ ਇਲਾਵਾ ਹੋਰ ਗੱਲ ਕਰੀਏ ਜੇ ਇਸ ਦੀ ਤਾਂ ਇਸ ਕੰਪਨੀ ਦੀ ਜਿਹੜੀ 8 ਰੁਪਏ ਦੇ ਉੱਪਰ ਚੱਲ ਰਹੀ ਆ ਉਹ ਇਹ ਹੈਗੀ ਆ, ਅਮਰੀਕਾ 'ਚ ਪ੍ਰੈਜ਼ੈਂਸ ਇਹਨਾਂ ਦੀ ਕਾਫੀ ਜ਼ਿਆਦਾ ਆ, 1000 ਤੋਂ ਜ਼ਿਆਦਾ ਰਿਟੇਲ ਆਊਟਲੈਟਸ ਦੇ ਉੱਪਰ ਇਹਨਾਂ ਦਾ ਸਮਾਨ ਪ੍ਰੋਡਕਟਸ ਵਿਕਦੇ ਆ। ਪ੍ਰੋਡਕਟ ਦਾ ਮਤਲਬ ਸਿੰਪਲ ਹੈਗਾ ਕਿ ਇਹਨਾਂ ਦੇ ਚੌਲ ਵਿਕਦੇ ਆ। ਉਸ ਤੋਂ ਇਲਾਵਾ 1500 ਤੋਂ ਜ਼ਿਆਦਾ ਰੈਸਟੋਰੈਂਟਸ ਵਾਲੇ ਇਹਨਾਂ ਤੋਂ ਇਹਨਾਂ ਦੇ ਚੌਲ ਖਰੀਦਦੇ ਆ ਆਪਣੀਆਂ ਅਲੱਗ-ਅਲੱਗ ਡਿਸ਼ਸ ਬਣਾਉਣ ਦੇ ਲਈ। ਤੇ ਦਸੰਬਰ 2024 ਦੇ ਵਿੱਚ ਇੱਕ ਇਹਨਾਂ ਨੂੰ ਹੋਰ ਬਹੁਤ ਵੱਡਾ ਆਰਡਰ ਮਿਲਿਆ ਬਾਸਮਤੀ ਚੌਲਾਂ ਦੇ ਲਈ, ਉਹ ਹੈਗਾ 5350 ਮੀਟ੍ਰਿਕ ਟਨ ਚੌਲਾਂ ਦਾ। ਟੋਟਲ ਉਹਦੀ ਵੈਲਿਊ ਹੈਗੀ ਹੈ 498 ਮਿਲੀਅਨ ਦੀ। ਤਾਂ ਜਿਵੇਂ ਤੁਸੀਂ ਪੁੱਛਦੇ ਹੋ ਕਿ <coughs> PENNY STOCK, ਤਾਂ ਇਸ ਕਰਕੇ ਮੈਂ ਤੁਹਾਨੂੰ ਇੱਕ PENNY STOCK ਸਿਰਫ ਸ਼ੇਅਰ ਕੀਤਾ ਵਾ, ਉਹਦੀ ਜਾਣਕਾਰੀ ਸ਼ੇਅਰ ਕੀਤੀ ਆ। ਮੈਂ ਬਿਲਕੁਲ ਤੁਹਾਨੂੰ ਇਹ ਨਹੀਂ ਕਿਹਾ ਕਿ ਇਹਨੂੰ ਤੁਸੀਂ ਬਾਏ ਕਰਨਾ, ਇਹੋ ਜਿਹਾ ਮੈਂ ਕੁਛ ਨਹੀਂ ਕਿਹਾ, ਸਿਰਫ ਇੱਕ ਕੰਪਨੀ ਦੇ ਬਾਰੇ ਦੇ ਵਿੱਚ ਦੱਸਿਆ ਤੁਹਾਨੂੰ ਮੈਂ। ਤੇ ਅੱਗੇ ਤਾਂ ਤੁਸੀਂ ਦੇਖਣਾ ਅਗਲੀ ਆਪਣੀ ਇਨਫੋਰਮੇਸ਼ਨ ਜਿਹੜੀ ਅੱਜ ਦੀ ਗੱਲਬਾਤ ਹੈਗੀ ਹੈ ਜੀ, ਉਹ ਹੈਗੀ ਹੈ VAKRANGEE ਦੇ ਬਾਰੇ 'ਚ। ਤੇ VAKRANGEE ਸ਼ੇਅਰ ਦੇ ਬਾਰੇ ਦੇ ਵਿੱਚ ਮੈਂ ਅੱਗੇ ਵੀ ਕਾਫੀ ਵਾਰ ਗੱਲਾਂ ਕੀਤੀਆਂ ਨੇ, ਪਰ ਹੁਣੇ ਇੱਕ ਜਿਹੜੀ ਪ੍ਰੋਬਲਮ ਉਹਨਾਂ ਨਾਲ ਹੋਈ ਆ, 36 ਕੁ ਰੁਪਏ ਤੋਂ ਲਗਾਤਾਰ ਉਹਨਾਂ ਦਾ ਸਟਾਕ ਡਿੱਗਿਆ। ਉਹਦਾ ਇੱਕ ਸਭ ਤੋਂ ਵੱਡਾ ਕਾਰਨ ਇਹ ਹੈਗਾ ਕਿ ਪਿੱਛੇ ਜੇ ED ਦੀ ਰੇਡ ਪਈ ਆ ਉਹਨਾਂ ਦੇ ਆਫਿਸ ਦੇ ਉੱਪਰ, ਅਲੱਗ-ਅਲੱਗ ਥਾਵਾਂ ਦੇ ਉੱਪਰ, ਤੇ ਜਿਹੜੇ ਉਹਦੇ ਫਾਊਂਡਰ ਸੀਗੇ ਉਹਨਾਂ ਦੇ ਘਰੇ। ED ਦੀ ਰੇਡ ਪਿਛਲੇ ਕਾਫੀ ਲੰਬੇ ਟਾਈਮ ਤੋਂ ਚੱਲ ਰਹੀ ਆ, ਅਲੱਗ-ਅਲੱਗ ਪੋਲੀਟੀਸ਼ੀਅਨਸ ਦੇ ਉੱਪਰ ਪੈਂਦੀ ਰਹੀ ਆ, ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਦੇ ਉੱਪਰ ਵੀ ED ਦੀਆਂ ਰੇਡਸ ਪਈਆਂ ਨੇ ਪਿੱਛੇ।
ਪੋਲੀਟਿਕਸ ਆ, ਰਾਜਨੀਤੀ ਨਾਲ ਸੰਬੰਧ ਜ਼ਿਆਦਾ ਹੈ ਇਹਦਾ, ਬਿਜ਼ਨਸ ਨਾਲ ਘੱਟ ਆ, ਪਰ ਚਲੋ ਆਪਾਂ ਉੱਧਰ ਨਹੀਂ ਜਾਵਾਂਗੇ ਤੇ ਫਿਰ ਕਹਾਣੀ ਹੋਰ ਪਾਸੇ ਨਿਕਲ ਜਾਣੀ ਆ। ਪਰ ਹੁਣ ਉਹਦੇ ਨਾਲ ਹੋਇਆ ਕੀ ਆ, ਕਿਉਂਕਿ ਜਦੋਂ ਤੋਂ ਇਹ ਸਟਾਕ ਡਿੱਗਣਾ ਸ਼ੁਰੂ ਹੋਇਆ, ਉਹ ਇਸ ਕਰਕੇ ਕਿਉਂਕਿ ਇਹ ਖਬਰ ਪਹਿਲਾਂ ਤੋਂ ਹੀ ਸਰਕੂਲੇਟ ਹੋ ਰਹੀ ਸੀ ਕਿ ਈਡੀ ਦੀ ਰੇਡ ਇਹਨਾਂ ਦੇ ਉੱਪਰ ਪੈ ਸਕਦੀ ਆ। ਫਾਈਨਲੀ 4 ਦਿਨ ਪਹਿਲਾਂ ਈਡੀ ਦੀ ਰੇਡ ਪੈਂਦੀ ਆ ਤੇ ਜਦੋਂ ਇਸ ਕੰਪਨੀ ਨੂੰ ਜਿਨ੍ਹਾਂ ਨੇ ਬਣਾਇਆ, ਖੜ੍ਹਾ ਕੀਤਾ, ਸ਼ੁਰੂ ਕੀਤਾ, ਉਹਨਾਂ ਦੇ ਘਰੇ ਜਦੋਂ ਇਹ ਰੇਡ ਹੁੰਦੀ ਆ ਤਾਂ ਉਹਨਾਂ ਨੂੰ ਦਿਲ ਦਾ ਦੌਰਾ ਪੈਂਦਾ ਉਸ ਟਾਈਮ ਦੇ ਉੱਪਰ ਤੇ ਕੁਝ ਘੰਟੇ ਤੋਂ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਆ। ਤਾਂ ਇੱਕ ਬਹੁਤ ਵੱਡੀ ਤੇ ਦੁਖਦਾਇਕ ਖਬਰ ਵੀ ਹੈਗੀ ਆ ਪਰਸਨਲ ਲੈਵਲ ਦੇ ਉੱਪਰ ਉਹਨਾਂ ਦੀ ਫੈਮਿਲੀ ਦੇ ਲਈ ਤੇ ਕੰਪਨੀ ਦੇ ਲਈ ਵੀ, ਕਿਉਂਕਿ ਜਿਸ ਬੰਦੇ ਦੀ ਇਹ ਕੰਪਨੀ ਆ ਉਹ ਖੁਦ ਹੀ ਦੁਨੀਆ ਤੋਂ ਚਲਾ ਗਿਆ। ਪਰ ਐ ਨਹੀਂ ਹੁੰਦਾ, ਕੰਪਨੀ ਨੂੰ ਚਲਾਉਣ ਵਾਲੇ ਲੋਕ ਬਹੁਤ ਹੁੰਦੇ ਆ ਅੱਗੇ, ਬਹੁਤ ਸਾਰੇ ਅਧਿਕਾਰੀ ਹੁੰਦੇ ਆ, ਉਹ ਸਾਰੇ ਮੈਨੇਜ ਕਰਦੇ ਆ। ਬਟ ਫਿਲਹਾਲ ਦੇ ਲਈ ਇੱਕ ਵੱਡੀ ਖਬਰ ਸੀ। ਪਰ ਹਾਂ, ਇਹਦੇ ਨਾਲ ਇੱਕ ਹੋਰ ਚੀਜ਼ ਆ, ਹੁਣੇ ਕੰਪਨੀ ਦੇ ਰਿਜ਼ਲਟ ਵੀ ਆਏ ਆ, ਰਿਜ਼ਲਟ ਚੰਗੇ ਆਏ ਆ ਇਸ ਕੰਪਨੀ ਦੇ, ਕਿਉਂਕਿ ਕੰਪਨੀ ਠੀਕ ਠਾਕ ਕੰਮ ਕਰ ਰਹੀ ਹੈ, ਇੰਨਾ ਕੋਈ ਬੁਰਾ ਨਹੀਂ ਹੈਗਾ। ਪਿੱਛੇ ਜੇ ਆਰਡਰ ਵੀ ਹੈਗੇ ਆ, ਕਾਫੀ ਸਾਰੇ ਅਲੱਗ-ਅਲੱਗ ਬੈਂਕਾਂ ਦੇ ਨਾਲ ਇਹਨਾਂ ਦੇ ਟਾਈ ਅਪ ਹੈਗੇ ਆ। ਤਾਂ ਪਰ ਉਹੀ ਜਿਵੇਂ ਮੈਂ ਅੱਗੇ ਬਹੁਤ ਵਾਰ ਕਹਿੰਦਾ ਹੁੰਦਾ, stock market ਦੇ ਵਿੱਚ ਇਮੋਸ਼ਨਸ ਦੀ ਖੇਡ ਬਹੁਤ ਜ਼ਿਆਦਾ ਲੈਵਲ 'ਤੇ ਪਲੇ ਕਰਦੀ ਆ, ਪਰ ਜਦੋਂ ਛੋਟੇ ਅਰਸੇ ਦੇ ਵਿੱਚ ਬਹੁਤ ਜ਼ਿਆਦਾ ਕਰਦੀ ਆ। ਜੇ ਬਹੁਤ ਲੰਬਾ ਦੇਖੀਏ ਤਾਂ ਫਿਰ ਹੌਲੀ ਹੌਲੀ ਉਹ ਮੇਨ ਚੀਜ਼ਾਂ ਹੀ ਪਲੇ ਆਊਟ ਹੋਣਗੀਆਂ, ਪਰ ਛੋਟੇ ਅਰਸੇ ਦੇ ਵਿੱਚ ਕੋਈ ਚੰਗੀ ਨਿਊਜ਼ ਇੱਕਦਮ ਹੀ ਵਧਾ ਦਿੰਦੀ ਆ ਸ਼ੇਅਰ ਨੂੰ, ਮਾੜੀ ਬਿਲਕੁਲ ਸਿੱਟ ਦਿੰਦੀ ਆ। ਇਹ ਸੀਗੀ VAKRANGEE ਦੇ ਨਾਲ। ਤੇ ਹੁਣ ਆਪਾਂ ਗੱਲ ਕਰਾਂਗੇ ਬਜਟ ਦੀ। ਬਜਟ ਆਇਆ ਸੀਗਾ ਤੇ ਉਹਦੇ ਵਿੱਚ ਕੀ ਕੀ ਅਸਲ ਦੇ ਵਿੱਚ ਹੋਇਆ, ਕਿੰਨਾ ਕੰਪਨੀਆਂ ਨੂੰ, ਕਿਹੜੇ ਫੀਲਡਸ ਨੂੰ ਫਾਇਦਾ ਹੋਇਆ, ਕਿਹੜਿਆਂ ਨੂੰ ਨੁਕਸਾਨ ਹੋਇਆ। ਤੇ ਉਹ ਦੋਸਤ, ਉਹਨਾਂ ਦਾ ਨਾਮ ਮੈਂ ਭੁੱਲ ਗਿਆ, ਪਰ ਮੈਨੂੰ ਇੱਕ ਬਹੁਤ ਹੀ ਕਮਾਲ ਦਾ ਚੈਨਲ ਉਹ ਦੱਸ ਗਏ SOIC ਕਰਕੇ, ਤੇ ਉਹ ਲੜਕਾ, ਮੈਂ ਉਹਦਾ ਨਾਮ ਇਸ ਟਾਈਮ ਭੁੱਲ ਰਿਹਾ, ਤੇ ਬਟ ਬਹੁਤ ਹੀ ਕਮਾਲ ਦਾ ਕੰਮ ਕਰ ਰਿਹਾ ਉਹ ਲੜਕਾ। ਮੈਂ ਕੱਲ੍ਹ ਵੀ ਉਹਦਾ ਇੱਕ ਵੀਡੀਓ ਦੇਖ ਰਿਹਾ ਸੀਗਾ ਤੇ 47 ਕੁ ਮਿੰਟ ਦਾ ਵਾ। ਮੈਂ ਤੁਹਾਨੂੰ ਵੀ ਸਾਰਿਆਂ ਨੂੰ ਇਹੀ ਕਹੂੰਗਾ ਕਿ ਹਰ ਕੋਈ ਇਨਸਾਨ ਸਿੱਖਦਾ ਜਾਂਦਾ। ਮੈਂ ਕੋਈ ਇਹਦੇ 'ਚ ਐਕਸਪਰਟ ਨਹੀਂ ਹੈਗਾ, ਮੈਂ ਸਿਰਫ ਇਹ ਆ ਕਿ ਤੁਹਾਡੇ ਤੋਂ ਬਹੁਤ ਸਾਲ ਪਹਿਲਾਂ ਦਾ ਲੱਗਿਆ ਹੋਣ ਕਰਕੇ ਥੋੜ੍ਹੀ ਜਿਹੀ ਇਨਫੋਰਮੇਸ਼ਨ ਜ਼ਿਆਦਾ ਹੋ ਸਕਦੀ ਆ, ਪਰ ਸਿੱਖਦੇ ਰਹੋ। ਜਿੱਥੋਂ ਵੀ ਇਨਫੋਰਮੇਸ਼ਨ ਮਿਲਦੀ ਆ, ਨੌਲੇਜ ਮਿਲਦੀ ਆ, ਹਮੇਸ਼ਾ ਸਿੱਖਦੇ ਰਹੋ। ਜੇ ਤੁਹਾਡੇ ਵਿੱਚੋਂ ਕੋਈ ਦੋਸਤ ਹੈ ਜਿਹਨੂੰ ਇੰਗਲਿਸ਼ ਆਉਂਦੀ ਆ ਤਾਂ ਜ਼ਰੂਰ ਉਹ ਲੜਕੇ ਦਾ ਚੈਨਲ SOIC ਜ਼ਰੂਰ ਦੇਖੋ। ਹਾਂ, ਹੁਣ ਆਪਾਂ ਗੱਲ ਕਰਦੇ ਹਾਂ ਜੋ ਮੈਨੂੰ ਉੱਥੋਂ ਪਤਾ ਲੱਗਿਆ। ਬਜਟ ਤੋਂ ਪਹਿਲਾਂ ਆਪਾਂ ਉਹਨਾਂ ਸ਼ੇਅਰਾਂ ਦੀ ਗੱਲ ਕਰ ਲੈਂਦੇ ਹਾਂ, ਉਹਨਾਂ ਸੈਕਟਰਸ ਦੀ ਗੱਲ ਕਰ ਲੈਂਦੇ ਹਾਂ ਜਿਨ੍ਹਾਂ ਨੂੰ ਓਨਾ ਫਾਇਦਾ ਨਹੀਂ ਹੋਇਆ, ਮਤਲਬ ਜਿਨ੍ਹਾਂ ਦਾ ਕੰਮ ਬਜਟ ਤੋਂ ਬਾਅਦ ਕੋਈ ਜ਼ਿਆਦਾ ਖਾਸ ਵਧਿਆ ਨਹੀਂ। ਉਹ ਹੈਗਾ ਇੱਕ ਤਾਂ ਰੇਲਵੇ, ਰੇਲਵੇ ਦੇ ਨਾਲ ਰਿਲੇਟਡ stocks, ਕਿਉਂਕਿ ਰੇਲਵੇ ਦੇ ਵਿੱਚ ਓਨਾ ਕੈਪੈਕਸ ਹੋਇਆ ਨਹੀਂ, ਸਰਕਾਰ ਨੇ ਇਸ ਸਾਲ ਦੇ ਬਜਟ ਦੇ ਵਿੱਚ ਰੇਲਵੇ ਦੇ ਲਈ ਕੁਝ ਖਾਸ ਹੈ ਨਹੀਂਗਾ। ਉਸ ਤੋਂ ਇਲਾਵਾ ਟੈਲੀਕਾਮ ਸੈਕਟਰ, ਟੈਲੀਕਾਮ ਦੇ ਲਈ ਕੁਝ ਨਹੀਂ ਹੈਗਾ। ਤਾਂ ਰੇਲਵੇ ਸਭ ਤੋਂ ਪਹਿਲਾਂ ਇੰਪੋਰਟੈਂਟ ਆ, ਕਿਉਂਕਿ ਰੇਲਵੇ ਦੇ ਨਾਲ ਰਿਲੇਟਡ ਜੁੜੀਆਂ ਹੋਈਆਂ ਕੰਪਨੀਆਂ ਜਿੰਨੀਆਂ ਵੀ ਸੀ, ਪਿਛਲੇ ਕੁਝ ਸਾਲਾਂ 'ਚ ਉਹਨਾਂ ਦੇ ਸ਼ੇਅਰ ਬਹੁਤ ਹੀ ਜ਼ਿਆਦਾ ਇਨਕਰੀਜ਼ ਹੋਏ ਆ। ਮੈਨੂੰ ਇਹ ਨਹੀਂ ਪਤਾ ਕੱਲ੍ਹ ਕਿੱਥੇ ਜਾਣਗੇ, ਮਹੀਨੇ ਬਾਅਦ ਕਿੱਥੇ ਜਾਣਗੇ, ਹੋ ਸਕਦਾ ਬਹੁਤ ਜ਼ਿਆਦਾ ਵੱਧ ਜਾਣ ਤੇ ਤੁਸੀਂ ਮੈਨੂੰ ਕਹੋ। ਮੈਂ ਸਿਰਫ ਇਹ ਕਿਹਾ ਕਿ ਬਜਟ ਦੇ ਵਿੱਚ ਰੇਲਵੇ ਦੇ ਲਈ ਕੁਝ ਨਹੀਂ ਸੀਗਾ। ਪਰ ਹੁਣ ਆਪਾਂ ਗੱਲ ਕਰਦੇ ਹਾਂ ਉਹਨਾਂ ਕੰਪਨੀਆਂ ਦੀ, ਉਹਨਾਂ ਸੈਕਟਰਸ ਦੀ ਜਿਨ੍ਹਾਂ ਨੂੰ ਬਜਟ ਤੋਂ ਬਹੁਤ ਹੀ ਜ਼ਿਆਦਾ ਫਾਇਦਾ ਹੋਇਆ। ਸਭ ਤੋਂ ਪਹਿਲਾਂ ਆਪਾਂ ਇੱਕ ਬੇਸਿਕ ਗੱਲ ਕਰਦੇ ਹਾਂ, ਜਿਹੜਾ ਇੱਕ ਕਿਹਾ ਕਿ 12 ਲੱਖ ਤੋਂ ਥੱਲੇ ਥੱਲੇ ਦੇ ਅਮਾਉਂਟ ਕਮਾਉਣ ਵਾਲੇ ਇਨਸਾਨ ਦੇ ਉੱਪਰ, ਜੋ ਇੱਕ ਸਾਲ ਦੇ ਵਿੱਚ ਕਮਾਉਂਦਾ, ਉਹਨੂੰ ਕੋਈ ਟੈਕਸ ਨਹੀਂ ਦੇਣਾ ਪਊਗਾ। ਤਾਂ ਉੱਥੇ ਵੀ ਇੱਕ ਬੜੀ ਸੋਹਣੀ ਉਸ ਲੜਕੇ ਨੇ ਗੱਲ ਕੀਤੀ। ਮੈਨੂੰ ਬੁਰਾ ਲੱਗ ਰਿਹਾ, ਮੈਨੂੰ ਨਾਮ ਲੈਣਾ ਚੰਗਾ ਲੱਗਦਾ ਉਸ ਲੜਕੇ, ਉਸ ਲੜਕੇ ਬੋਲੀ ਜਾ ਰਿਹਾ ਮੈਂ, ਤੇ ਅਗਲੀ ਵਾਰੀ ਮੈਂ ਨਾਮ ਯਾਦ ਕਰਕੇ ਆਉਂਗਾ। ਤੇ ਬੜੀ ਸੋਹਣੀ ਉਹਨੇ ਗੱਲ ਕਹੀ ਕਿ ਹਸਬੈਂਡ ਵਾਈਫ ਦੋਨੇ ਨੇ, ਸ਼ਹਿਰਾਂ ਦੇ ਵਿੱਚ ਦੋਨੇ ਹੀ ਕੰਮਕਾਜੀ ਹੁੰਦੇ ਆ, ਦੋਨੇ ਹੀ ਕਮਾਉਂਦੇ ਆ, ਕਿ ਜੇ ਦੋਨੇ ਹੀ 12 ਲੱਖ ਤੋਂ ਘੱਟ ਕਮਾ ਰਹੇ, ਜੇ 10-10 ਲੱਖ ਵੀ ਕਮਾ ਰਹੇ ਆ ਤੇ ਕੋਈ ਟੈਕਸ ਨਹੀਂ ਦੇ ਰਹੇ, ਤਾਂ ਮੰਨ ਲਓ ਕਲੀਅਰ ਮਤਲਬ ਆ ਕਿ 20 ਲੱਖ ਰੁਪਈਆ ਬਿਨਾਂ ਟੈਕਸ ਤੋਂ ਹੀ ਇੱਕ ਪਰਿਵਾਰ ਦੇ ਕੋਲੇ ਆ ਗਿਆ, ਤਾਂ ਕੁਛ ਨਾ ਕੁਛ ਐਕਸਟਰਾ ਵੀ ਹੋਊਗਾ, ਉਹ ਕਿਤੇ ਨਾ ਕਿਤੇ ਖਰਚਿਆ ਵੀ ਜਾਊਗਾ। ਤਾਂ ਅਸਲ ਦੇ ਵਿੱਚ 12 ਲੱਖ ਨਹੀਂ ਹੈਗਾ, ਡਬਲ ਹੀ ਹੁੰਦਾ, ਕਿਉਂਕਿ ਵੱਡੇ ਸ਼ਹਿਰਾਂ ਦੇ ਵਿੱਚ ਤਾਂ ਮੀਆਂ ਬੀਵੀ ਦੋਨੇ ਹੀ ਕਮਾਉਂਦੇ ਆ, ਛੋਟੇ ਸ਼ਹਿਰਾਂ 'ਚ ਵੀ ਐਂ ਹੁੰਦਾ। ਚਲੋ, ਤਾਂ ਇੱਕ ਹੋਰ ਹੁਣ ਚੀਜ਼ ਕਰੀਏ ਕਿ ਉਹਦੇ 'ਚ ਬੈਨੀਫਿਟ ਕਿੰਨਾ ਸੈਕਟਰਸ ਨੂੰ ਹੋ ਸਕਦਾ। ਸਭ ਤੋਂ ਪਹਿਲਾਂ ਤਾਂ ਹੋਊਗਾ ਟੂਰਿਜ਼ਮ ਨੂੰ, ਟੂਰਿਜ਼ਮ ਨੂੰ ਹੋ ਸਕਦਾ, ਕਿਉਂਕਿ ਕਿਆਸ ਰਾਈਆਂ ਨੇ ਨਾ, ਜਦੋਂ ਤੁਹਾਡੇ ਜੇਬ ਦੇ ਵਿੱਚ ਐਕਸਟਰਾ ਪੈਸੇ ਰਹਿਣਗੇ ਤਾਂ ਤੁਸੀਂ ਬੱਚਿਆਂ ਦੇ ਨਾਲ ਘੁੰਮਣ ਜਾ ਸਕਦੇ ਹੋ, ਕਿਉਂਕਿ ਦਿਲ ਹਰੇਕ ਦਾ ਕਰਦਾ ਵਾ, ਬਟ ਪੈਸੇ ਦੀ ਕਮੀ ਕਰਕੇ ਨਹੀਂ ਜਾਂਦਾ। ਤਾਂ tourism sector, hotel industries, hotel ਨਾਲ ਰਿਲੇਟਡ ਜਿੰਨੇ ਵੀ ਸ਼ੇਅਰ ਹੋਣਗੇ। ਇੱਕ ਮੈਂ ਤੁਹਾਨੂੰ ਕੰਪਨੀ ਦੱਸੀ ਸੀ ਰੇਟ ਗੇਨ, ਰੇਟ ਗੇਨ ਇਸ ਸੈਕਟਰ ਦੀ ਇੱਕ ਬਹੁਤ ਹੀ ਵੱਡੀ ਕੰਪਨੀ ਆ, ਇਸ ਤਰ੍ਹਾਂ ਦੀਆਂ ਕੰਪਨੀਜ਼ ਨੂੰ ਫਾਇਦਾ ਹੋਊਗਾ। ਬਾਕੀ ਗੱਲ ਇਹ ਹੈਗੀ ਆ, ਜੇ ਜੇਬ 'ਚ ਪੈਸੇ ਹੋਣਗੇ, ਬੰਦਾ ਜਦੋਂ ਵੀ ਸਟੋਰ 'ਤੇ ਜਾਂਦਾ ਤਾਂ ਚੀਜ਼ਾਂ ਕੁਛ ਜ਼ਿਆਦਾ ਲੈ ਲੈਂਦਾ। FMCG sector ਹੋਇਆ, ਬ੍ਰਿਟੈਨੀਆ ਵਰਗੀਆਂ ਕੰਪਨੀਆਂ, ਹਿੰਦੁਸਤਾਨ ਯੂਨੀਲੀਵਰ ਵਰਗੀਆਂ ਕੰਪਨੀਆਂ, ਗੋਦਰੇਜ ਕੰਜ਼ਿਊਮਰ ਵਰਗੀਆਂ ਕੰਪਨੀਆਂ, ਇਹਨਾਂ ਨੂੰ ਬੈਨੀਫਿਟ ਜ਼ਿਆਦਾ ਹੋਣ ਦੇ ਚਾਂਸਸ ਨੇ ਇਹਨਾਂ ਚੀਜ਼ਾਂ ਤੋਂ। ਹੁਣ ਆਪਾਂ ਗੱਲ ਕਰਦੇ ਹਾਂ, ਤੇ ਇਹ ਜੋ ਵੀ ਮੈਂ ਤੁਹਾਨੂੰ ਬੋਲ ਰਿਹਾ, ਮੈਂ SOIC channel ਦੇ ਹਵਾਲੇ ਤੋਂ ਗੱਲ ਕਰ ਰਿਹਾ। ਬੜੀ ਸੋਹਣੀ ਰਿਸਰਚ ਸੀ ਉਹਨਾਂ ਦੀ, ਬੜੀ ਸੋਹਣੀ ਇੱਕ ਰਿਪੋਰਟ ਉਹਨਾਂ ਨੇ ਇੱਥੇ ਬਣਾਈ ਆ। ਇਹਦੇ ਵਿੱਚ ਇਹ ਦੱਸਿਆ ਆਟੋ ਕੰਪੋਨੈਂਟਸ ਨੂੰ, ਜਿਹੜੀਆਂ ਵੀ ਕੰਪਨੀਆਂ ਆਟੋ ਐਂਸਿਲਰੀ ਕੰਪਨੀਆਂ ਹੁੰਦੀਆਂ ਨੇ, ਮਤਲਬ ਕਾਰਾਂ ਦੇ ਪਾਰਟਸ ਬਣਾਉਂਦੀਆਂ ਨੇ, ਅਲੱਗ-ਅਲੱਗ ਨੇ, ਕੋਈ ਸ਼ੀਸ਼ੇ ਬਣਾ ਰਿਹਾ, ਜਿਵੇਂ ਅਸਾਹੀ ਇੰਡੀਆ ਵਾਲੇ ਹੋ ਗਏ, ਉਹ ਸ਼ੀਸ਼ਾ ਬਣਾ ਰਹੇ ਆ, ਕੋਈ ਇੰਜਣ ਬਣਾ ਰਿਹਾ, ਕੋਈ ਕੁਛ ਬਣਾ ਰਿਹਾ, ਕੋਈ ਕੁਛ ਬਣਾ ਰਿਹਾ। ਮਦਰਸਨ ਸੂਮੀ ਦੀਆਂ ਦੋਨੇ ਕੰਪਨੀ ਉਹਦੇ ਵਿੱਚ ਸ਼ਾਮਲ ਨੇ। ਤੇ ਇਹਦੇ ਵਿੱਚ ਇਹਨਾਂ ਨੇ ਇਨਸੈਂਟਿਵ ਕਿੰਨੇ ਕਰਤੇ ਗਵਰਨਮੈਂਟ ਨੇ ਇਸ ਸਾਲ ਦੇ ਬਜਟ 'ਚ? 8 ਗੁਣਾ, 347 ਕਰੋੜ ਤੋਂ ਵਧਾ ਕੇ ਕਰਤਾ 2818 ਕਰੋੜ। ਮਤਲਬ ਕਮਾਲ ਦੀ ਸਪੈਂਡਿੰਗ ਕਰ ਰਹੀ ਹੈ ਇਹਦੇ ਵਿੱਚ ਗਵਰਨਮੈਂਟ। ਫਿਰ ਮੈਂ ਉਹੀ ਚੀਜ਼ ਕਹਿ ਰਿਹਾ, ਮੈਨੂੰ ਇਹ ਨਹੀਂ ਪਤਾ ਇਹਨਾਂ ਦੇ ਸ਼ੇਅਰਾਂ ਦਾ ਪ੍ਰਾਈਸ ਕਿੱਥੇ ਜਾਊਗਾ ਕੰਪਨੀਆਂ ਦੇ, ਤੇ ਮੈਂ ਸਿਰਫ ਇਹ ਕਹਿ ਰਿਹਾ ਕਿ ਜਿੰਨਾ ਗਵਰਨਮੈਂਟ ਵੱਲੋਂ ਪੁਸ਼ ਹੋ ਰਿਹਾ ਉਹ ਇਹ ਆ, ਆਟੋ ਕੰਪੋਨੈਂਟਸ ਦੇ ਵਿੱਚ ਗਵਰਨਮੈਂਟ ਕੀ ਕਰ ਰਹੀ ਆ, ਬਹੁਤ ਜ਼ਿਆਦਾ ਕੈਪੈਕਸ ਕਰ ਰਹੀ ਆ। ਹੁਣ ਉਹਦਾ ਇੱਕ ਬਹੁਤ ਵੱਡਾ ਇੱਥੇ ਕਾਰਨ ਆ, ਇਹ ਬਜਟ ਬਹੁਤ ਸਾਲਾਂ ਤੋਂ ਬਾਅਦ ਇੱਕ ਸ਼ਾਨਦਾਰ ਬਜਟ ਆਇਆ, ਕਿਉਂਕਿ ਪਿਛਲੇ 2-3 ਸਾਲ ਤੋਂ ਜੇ ਤੁਸੀਂ YouTube ਤੇ ਵੀ ਦੇਖੋ, ਕਿਤੇ ਵੀ ਦੇਖੋ, ਸਭ ਤੋਂ ਮੇਨ ਜਿਹੜੀ ਚੀਜ਼ ਦੇ ਉੱਪਰ ਇਸ ਸੈਂਟਰ ਗਵਰਨਮੈਂਟ ਨੂੰ, BJP ਦੀ ਗਵਰਨਮੈਂਟ ਨੂੰ ਫੜਿਆ ਜਾ ਰਿਹਾ, ਉਹ ਹੈਗਾ ਜੌਬਸ। ਜੌਬਸ ਨਹੀਂ ਹੈਗੀਆਂ। ਤਾਂ ਇਸ ਬਜਟ ਦੇ ਵਿੱਚ ਇਹਨਾਂ ਨੇ ਦੋ ਇਹੋ ਜਿਹੇ ਸੈਕਟਰਾਂ ਦੇ ਉੱਤੇ ਖਾਸ ਧਿਆਨ ਦਿੱਤਾ ਜਿੱਥੋਂ ਇਹ ਇੰਡੀਆ ਦੇ ਨੌਜਵਾਨਾਂ ਨੂੰ ਜ਼ਿਆਦਾ ਜੌਬਸ ਕ੍ਰੀਏਟ ਕਰਕੇ ਦੇ ਸਕਣ। ਉਹ ਦੋ ਸੈਕਟਰ ਜਿਹੜੇ ਸਭ ਤੋਂ ਜ਼ਿਆਦਾ ਜੌਬਸ ਵਾਲੇ ਹੁੰਦੇ ਆ, ਇੱਕ ਆਟੋ ਇੰਡਸਟਰੀ, ਦੂਸਰੀ ਟੈਕਸਟਾਈਲ, ਕੱਪੜਿਆਂ ਨਾਲ ਰਿਲੇਟਡ। ਤਾਂ ਸਭ ਤੋਂ ਜ਼ਿਆਦਾ ਸਪੈਂਡਿੰਗ ਗਵਰਨਮੈਂਟ ਨੇ ਕੀਤੀ ਆ ਇਹਨਾਂ ਦੋਨਾਂ ਦੇ ਉੱਪਰ।
ਆਟੋ ਕੰਪੋਨੈਂਟਸ ਦੇ ਉੱਪਰ 8 ਗੁਣਾ ਕੀਤੀ ਆ। ਪਹਿਲਾਂ ਆਪਾਂ ਇਹਦੀ ਗੱਲ ਕਰ ਲੈਂਦੇ ਆ। ਤਾਂ ਜਿੰਨੀਆਂ ਵੀ ਆਟੋ ਐਂਸਲਰੀ ਕੰਪਨੀਆਂ ਹੋਣਗੀਆਂ, ਉਹਨਾਂ ਨੂੰ ਇਹਦਾ ਬੈਨੀਫਿਟ ਹੋਣਾ ਚਾਹੀਦਾ ਹੈ। ਮਤਲਬ ਇਹ ਕਿਤਾਬੀ ਇੱਕ ਗੱਲ ਹੈ, ਹੁਣ ਧਰਾਤਲ ਦੇ ਉੱਪਰ ਦੇਖਦੇ ਹਾਂ ਇਹ ਚੀਜ਼ਾਂ ਕਿੰਨੀ ਹੱਦ ਤੱਕ ਪਲੇ ਆਊਟ ਹੁੰਦੀਆਂ ਨੇ, ਕਿਉਂਕਿ ਹੋਣੀਆਂ ਹੀ ਪੈਣਗੀਆਂ, ਗਵਰਨਮੈਂਟ ਨੂੰ ਇਹ ਕਰਨਾ ਹੀ ਪਊਗਾ, ਕਿਉਂਕਿ ਇਹੀ ਇੱਕ ਚੀਜ਼ ਹੈਗੀ ਹੈ ਜਿੱਥੇ ਹਰੇਕ ਕੋਈ ਉਹਨਾਂ ਨੂੰ ਫੜ ਲੈਂਦਾ ਵਾ। ਹੁਣ ਅਗਲੀ ਚੀਜ਼ ਆ ਸਪੈਸ਼ਲਟੀ ਸਟੀਲ। ਸਪੈਸ਼ਲਟੀ ਸਟੀਲ ਦੇ ਵਿੱਚ ਸਪੈਂਡਿੰਗ ਕਿੰਨੀ ਆ? 55 ਕਰੋੜ ਤੋਂ ਵਧਾ ਕੇ ਕਰਤੀ 305 ਕਰੋੜ, ਮਤਲਬ 5.5 ਗੁਣਾ ਇਹ ਵਧਾਤੀ ਇਹਨਾਂ ਨੇ। ਉਸ ਤੋਂ ਇਲਾਵਾ ਵਾਈਟ ਗੁੱਡਸ ਡਬਲ ਹੋ ਗਏ, 213 ਤੋਂ 444 ਕਰੋੜ ਕਰਤੀ। ਟੈਕਸਟਾਈਲ ਦੇ ਵਿੱਚ ਕਮਾਲ ਦੀ ਸਪੈਂਡਿੰਗ ਵਧਾਈ ਇਹਨਾਂ ਨੇ, 45 ਕਰੋੜ ਤੋਂ 1148 ਕਰੋੜ ਦੀ, ਕਮਾਲ ਦੀ ਆ। ਇਹਦਾ ਇੱਕ ਹੋਰ ਵੀ ਕਾਰਨ ਆ, ਇੰਡੀਆ ਕੋਲੇ ਇਸ ਟਾਈਮ ਇੱਕ ਇਹੋ ਜਿਹਾ ਮੌਕਾ ਵਾ ਜਦੋਂ ਆਪਣੀ ਟੈਕਸਟਾਈਲ ਇੰਡਸਟਰੀ ਨੂੰ ਬਹੁਤ ਹੀ ਜ਼ਿਆਦਾ ਵਧਾ ਸਕਦੇ ਆ। ਉਹਦਾ ਇੱਕ ਕਾਰਨ ਆ, ਬੰਗਲਾਦੇਸ਼ ਕੋਲੇ ਟੈਕਸਟਾਈਲ ਇੰਡਸਟਰੀ ਇੱਕ ਬਹੁਤ ਵੱਡੀ ਸੀ, ਪਰ ਬੰਗਲਾਦੇਸ਼ ਦੇ ਵਿੱਚ ਇਸ ਟਾਈਮ ਜਿਹੜੀ ਪੋਲੀਟੀਕਲ ਸਿਚੁਏਸ਼ਨ ਬਣੀ ਹੋਈ ਆ ਉੱਥੇ, ਤੇ ਕਿਉਂਕਿ ਉਹਨਾਂ ਦੇ ਪ੍ਰਾਈਮ ਮਿਨਿਸਟਰ ਤੁਸੀਂ ਵੀ ਸ਼ਾਇਦ ਸੁਣਿਆ ਹੋਊਗਾ, ਉਹਨਾਂ ਨੂੰ ਜਾਨ ਬਚਾ ਕੇ ਇੰਡੀਆ ਆਉਣਾ ਪਿਆ, ਉਹ ਸਭ ਕੁਝ ਹੋਇਆ। ਤਾਂ ਜਦੋਂ ਹਾਲਾਤ ਖਰਾਬ ਹੁੰਦੇ ਆ ਤਾਂ ਸਭ ਤੋਂ ਉਹ ਬੁਰੀ ਚੀਜ਼ ਹੁੰਦੀ ਆ ਵੱਡੇ ਬਿਜ਼ਨਸਮੈਨਾਂ ਲਈ। ਤਾਂ ਉੱਥੋਂ ਬਹੁਤ ਸਾਰੇ ਲੋਕਾਂ ਨੇ ਕੀ ਕੀਤਾ, ਕੰਪਨੀਆਂ ਨੇ ਆਪਣਾ ਕੰਮ ਉੱਧਰ ਬੰਦ ਕੀਤਾ, ਇੰਡੀਆ ਵਿੱਚ ਆ ਕੇ ਸ਼ੁਰੂ ਕੀਤਾ। ਤਾਂ ਟੈਕਸਟਾਈਲ ਇੰਡਸਟਰੀ ਦੇ ਉੱਪਰ ਬਹੁਤ ਖਾਸ ਧਿਆਨ ਦਿੱਤਾ, 45 ਤੋਂ ਵਧਾ ਕੇ 1148 ਕਰੋੜ ਕੀਤੀ ਗਈ ਆ। ਅਗਲਾ ਹੈਗਾ ਸੋਲਰ ਸੈਕਟਰ ਦੇ ਨਾਲ ਰਿਲੇਟਡ ਐਂਟੀ ਡੰਪਿੰਗ ਡਿਊਟੀ 25% ਤੋਂ ਵਧਾ ਕੇ 27.5% ਕਰਤੀ। ਚਾਈਨਾ ਨੂੰ ਥੋੜ੍ਹਾ ਜਿਹਾ ਹੁਣ ਇਹਦੇ ਨਾਲ ਨੁਕਸਾਨ ਹੋਊਗਾ। ਸੀ ਚਾਈਨਾ ਨੂੰ ਤਾਂ ਕੀ ਨੁਕਸਾਨ ਹੋਊਗਾ, ਬਟ ਚਾਈਨਾ ਤੋਂ ਜਿਹੜਾ ਇੰਡੀਆ ਨੂੰ ਨੁਕਸਾਨ ਹੋ ਰਿਹਾ ਸੀ ਉਹ ਘਟੂਗਾ ਥੋੜ੍ਹਾ ਜਿਹਾ। ਤੇ ਰੀਨਿਊਏਬਲ ਐਨਰਜੀ, ਹੁਣੇ ਪਿਛਲੇ ਵੀ 1 ਜਾਂ 2 ਸਾਲ ਤੋਂ ਰੀਨਿਊਏਬਲ ਐਨਰਜੀ ਦੇ ਨਾਲ ਰਿਲੇਟਡ ਜਿੰਨੀਆਂ ਵੀ ਕੰਪਨੀਆਂ ਨੇ, ਸਭ ਤੋਂ ਜ਼ਿਆਦਾ ਆਪਾਂ ਵੀ ਗੱਲ ਉਹੀ ਕਰਦੇ ਆ, ਹਰ ਕੋਈ ਇਹਨਾਂ ਕੰਪਨੀਆਂ ਦੀ ਹੀ ਗੱਲ ਕਰ ਰਿਹਾ ਵਾ। ਇਸ ਬਜਟ ਦੇ ਵਿੱਚ ਅੱਜ ਤੱਕ ਦਾ ਸਭ ਤੋਂ ਜ਼ਿਆਦਾ ਸਪੈਂਡਿੰਗ ਗਵਰਨਮੈਂਟ ਨੇ ਇਸ ਵਾਰ ਕੀਤੀ ਆ, ਡਬਲ ਕਰ ਚੁੱਕੇ ਆ, ਨਹੀਂ ਸੌਰੀ ਡਬਲ ਨਹੀਂ, 50% ਵਧਾ ਚੁੱਕੇ ਆ ਤੇ ਵਧਾ ਕੇ ਕਰਤੀ 26,549 ਕਰੋੜ ਦੀ। ਤਾਂ ਰੀਨਿਊਏਬਲ ਐਨਰਜੀ ਇੱਕ ਉਹ ਸੈਕਟਰ ਆ, ਇਹਦੇ ਉੱਪਰ ਵੀ ਨਿਗਾਹ ਰੱਖਣ ਦੀ ਲੋੜ ਆ। ਹੁਣ ਤੱਕ ਦੀ ਸਭ ਤੋਂ ਵੱਡੀ ਸਪੈਂਡਿੰਗ ਕਰ ਚੁੱਕੇ ਆ। ਹੁਣ ਇਹਦੇ ਵਿੱਚ ਇਹਦੇ ਨਾਲ ਜੁੜੀਆਂ ਹੋਈਆਂ ਕਈ ਕੰਪਨੀਆਂ ਨੇ, ਪੰਪ ਬਣਾਉਣ ਵਾਲੀਆਂ ਕੰਪਨੀਆਂ, ਪੰਪ ਮੈਨੂਫੈਕਚਰਿੰਗ ਜਿਹੜੀਆਂ ਕੰਪਨੀਆਂ ਨੇ, ਕਿਉਂਕਿ ਰੀਨਿਊਏਬਲ ਐਨਰਜੀ ਦੇ ਵਿੱਚ ਪੰਪ ਦੀ ਇੱਕ ਬਹੁਤ ਵੱਡੀ ਅਹਿਮੀਅਤ ਹੁੰਦੀ ਆ, ਸ਼ਕਤੀ ਪੰਪ ਹੋ ਗਿਆ ਜਾਂ ਜੋ ਵੀ ਸਾਰੇ ਉਹ ਹੋਣਗੇ। ਅਗਲਾ ਇੰਟਰਸਟਿੰਗ ਕੇਸ ਹੈ, ਇੱਕ ਸੈਕਿੰਡ, ਹਾਂ, ਇੱਕ ਹੋਰ ਪ੍ਰਧਾਨ ਮੰਤਰੀ ਜਲ ਜੀਵਨ ਯੋਜਨਾ ਵਾ। ਉਸ ਯੋਜਨਾ ਦੇ ਤਹਿਤ ਪੂਰੇ ਇੰਡੀਆ ਦੇ ਹਰ ਪਿੰਡ ਤੱਕ ਟੂਟੀਆਂ ਰਾਹੀਂ ਜਿਹੜਾ ਸਰਕਾਰੀ ਪਾਣੀ ਹੁੰਦਾ ਉਹ ਭੇਜਣ ਦੀ ਯੋਜਨਾ ਗਵਰਨਮੈਂਟ ਦੀ ਹੈਗੀ ਆ। ਉਹ ਟੀਚੇ ਹੁੰਦੇ, ਉਹ ਪੂਰੇ ਤਾਂ ਹੁੰਦੇ ਨਹੀਂ ਕਦੇ। 2024 ਦਾ ਸੀਗਾ, ਉਹ ਨਹੀਂ ਪੂਰਾ ਹੋਇਆ, ਹੁਣ ਉਹਨੂੰ ਵਧਾ ਕੇ 2028 ਤੱਕ ਕੀਤਾ ਗਿਆ ਤੇ ਉਹਦੇ ਵਿੱਚ ਜਿਹੜੀ ਸਪੈਂਡਿੰਗ ਆ ਗਵਰਨਮੈਂਟ ਦੀ ਉਹ ਪਹਿਲਾਂ ਨਾਲੋਂ ਡਬਲ ਕਰਤੀ। ਹੁਣ ਗਵਰਨਮੈਂਟ ਇਹ ਚਾਹੁੰਦੀ ਆ ਕਿ 2028 ਤੱਕ ਪੂਰੇ ਇੰਡੀਆ ਦੇ, ਭਾਰਤ ਦੇ ਇਕੱਲੇ ਇਕੱਲੇ ਪਿੰਡ ਦੇ ਵਿੱਚ ਟੂਟੀਆਂ ਰਾਹੀਂ ਪਾਣੀ ਜਾਵੇ।
ਪਰ ਹੁਣ ਟੂਟੀਆਂ ਰਾਹੀਂ ਪਾਣੀ ਜਾਣ ਦੇ ਵਿੱਚ ਫਾਇਦਾ ਕਿਹਨੂੰ ਆ? ਪਾਈਪਾਂ ਦਾ, ਕਿਉਂਕਿ ਬੁੱਕਾਂ ਨਾਲ ਤਾਂ ਪਾਣੀ ਲੈ ਕੇ ਨਹੀਂ ਜਾ ਸਕਦੇ, ਗਲਾਸ ਨਾਲ ਤਾਂ ਪਾਈਪਾਂ ਥਰੂ ਜਾਊਗਾ। ਤਾਂ ਜਿਹੜੀਆਂ ਵੀ ਕੰਪਨੀਆਂ ਪਾਈਪ ਮੈਨੂਫੈਕਚਰਿੰਗ ਦੇ ਵਿੱਚ ਹੈਗੀਆਂ ਨੇ, ਉਹਨਾਂ ਨੂੰ ਬਹੁਤ ਹੀ ਜ਼ਿਆਦਾ ਇਹਦਾ ਫਾਇਦਾ ਹੋਣਾ, ਕਿਉਂਕਿ ਗੌਰਮੈਂਟ ਦੀਆਂ ਯੋਜਨਾਵਾਂ ਹੁੰਦੀਆਂ, ਇਹਦੇ 'ਚ ਕੰਟਰੈਕਟ ਮਿਲਣੇ ਹੁੰਦੇ ਅੱਗੇ ਵੱਡੇ ਵੱਡੇ, ਤਾਂ ਇਹ ਸਾਰਾ ਕੁਝ ਹੈਗਾ ਜੀ। ਉਸ ਤੋਂ ਅਗਲੀ ਗੱਲ ਹੈ ਕਿ ਇੱਕ ਸੈਕਿੰਡ, ਮੈਨੂੰ ਹੋਰ ਵੀ ਕੁਝ ਦੇਖ ਲੈਣ ਦਿਓ ਇੱਥੇ, ਜੇ ਕੁਝ ਰਹਿ ਗਿਆ ਤਾਂ। ਹਾਂ, ਇੱਕ ਸੀਮੈਂਟ ਸੈਕਟਰ। ਸੀਮੈਂਟ ਸੈਕਟਰ ਦੇ ਵਿੱਚ ਇਹ ਹੈਗਾ ਕਿ ਵੱਡੀਆਂ ਕੰਪਨੀਆਂ ਛੋਟੀਆਂ ਨੂੰ ਹੁਣ ਖਰੀਦ ਰਹੀਆਂ ਨੇ। 10 ਕੁ ਸਾਲ ਪਹਿਲਾਂ, ਇਹ ਸਾਰਾ ਕੁਝ SOIC ਦੇ ਮਾਧਿਅਮ ਥਰੂ ਹੈਗਾ, ਮੈਂ ਫੇਰ ਦੱਸ ਦਿੰਦਾ ਉਹੀ, ਕਿਉਂਕਿ ਜਦੋਂ 10 ਸਾਲ ਪਹਿਲਾਂ ਟੈਲੀਕਾਮ ਦੇ ਵਿੱਚ ਕਈ ਛੋਟੇ ਛੋਟੇ ਪਲੇਅਰ ਵੀ ਸੀਗੇ, ਤਾਂ ਫਿਰ ਬਾਅਦ ਦੇ ਵਿੱਚ ਰਹਿ ਗਈਆਂ ਇਕੱਲੀਆਂ ਮੇਨ ਕੰਪਨੀਆਂ, ਉਹਨਾਂ ਨੇ ਬਾਕੀ ਸਾਰੀਆਂ ਖਰੀਦ ਲਈਆਂ। ਸੀਮੈਂਟ ਸੈਕਟਰ ਇਸ ਟਾਈਮ ਦੇ ਉੱਪਰ ਆਪਣੇ ਸਭ ਤੋਂ ਘੱਟ ਮਾਰਜਨ ਦੇ ਉੱਪਰ ਚੱਲ ਰਿਹਾ ਵਾ, ਕਿਉਂਕਿ ਜਿੰਨੀਆਂ ਵੀ ਵੱਡੀਆਂ ਕੰਪਨੀਆਂ ਫਿਲਹਾਲ ਉਹਨਾਂ ਦਾ ਹੈ ਕਿ ਛੋਟੀਆਂ ਨੂੰ ਖਤਮ ਕੀਤਾ ਜਾਵੇ, ਛੋਟੀਆਂ ਨੂੰ ਖਰੀਦ ਲਿਆ ਜਾਵੇ। ਵੱਡੀਆਂ ਸ਼੍ਰੀ ਸੀਮੈਂਟ ਹੋ ਗਿਆ ਜਾਂ ਅਦਾਨੀ ਗਰੁੱਪ ਦੀਆਂ ਅੰਬੂਜਾ ਤੇ ACC ਦੋਨੇ ਹੋ ਗਈਆਂ, ਤੇ ਇਹਨਾਂ ਤੋਂ ਇਲਾਵਾ ਸ਼੍ਰੀ ਸੀਮੈਂਟ ਤੋਂ ਇਲਾਵਾ ਅਲਟਰਾਟੈਕ, ਹਾਂ, ਅਲਟਰਾਟੈਕ ਇੰਡੀਆ ਦੀ ਸਭ ਤੋਂ ਵੱਡੀ ਸੀਮੈਂਟ ਕੰਪਨੀ ਆ। ਤੇ ਜਦੋਂ ਇੱਕ ਵਾਰ ਇਹ ਕੰਸੋਲੀਡੇਸ਼ਨ ਦਾ ਫੇਜ਼ ਖਤਮ ਹੋਊਗਾ ਤੇ ਉਸ ਤੋਂ ਬਾਅਦ ਫਿਰ ਜਦੋਂ ਘੱਟ ਪਲੇਅਰ ਰਹਿ ਜਾਣਗੇ, ਪਿੰਡ ਦੇ ਵਿੱਚ ਦੁਕਾਨਾਂ ਘੱਟ ਰਹਿ ਜਾਣਗੀਆਂ, ਕੰਪੀਟੀਸ਼ਨ ਘਟੂਗਾ। ਤਾਂ ਕੰਪੀਟੀਸ਼ਨ ਜਦੋਂ ਹੀ ਘਟਦਾ ਦੁਕਾਨਦਾਰ ਦੇ ਲਈ, ਬਿਜ਼ਨਸਮੈਨ ਲਈ, ਤਾਂ ਉਹ ਆਪਣਾ ਰੇਟ ਵਧਾਉਣਾ ਸ਼ੁਰੂ ਕਰ ਦਿੰਦਾ। ਤਾਂ ਫਿਰ ਇੱਕ ਫੇਜ਼ ਆਊਗਾ ਜਦੋਂ ਸੀਮੈਂਟ ਦਾ ਰੇਟ ਵਧਣਾ ਸ਼ੁਰੂ ਹੋਊਗਾ। ਸੇਮ ਇਹੀ ਸਟੋਰੀ ਹੈਗੀ ਆ, ਕੰਸੋਲੀਡੇਸ਼ਨ ਫੇਜ਼ ਦੀ ਚੱਲ ਰਹੀ ਆ ਬੈਂਕਾਂ ਦੇ ਵਿੱਚ ਤੇ NBFC ਦੇ ਵਿੱਚ। NBFC ਜਿਵੇਂ ਬਜਾਜ finance, ਸੌਰੀ, ਬਜਾਜ ਹਾਊਸਿੰਗ ਨਹੀਂ, ਬਜਾਜ finance ਮੇਨ ਆਪਾਂ ਉਹਦੀ ਗੱਲ ਕਰਦੇ ਹਾਂ, ਤਾਂ ਬਹੁਤ ਹੀ ਵੱਡੀ ਇੱਕ ਕੰਪਨੀ। ਇੱਕ ਹੋਰ ਚੀਜ਼ ਦੇਖੋ, ਬਜਾਜ finance ਇੰਡੀਆ ਦੀ ਇੱਕ ਕਹਿੰਦੀ ਕਹਾਉਂਦੀ ਕੰਪਨੀ ਆ, ਆਲਰੇਡੀ ਇੱਕ ਬਹੁਤ ਵੱਡਾ ਮਲਟੀ ਬੈਗਰ ਆ, ਪਰ ਅੱਜ ਵੀ ਇੰਡੀਆ ਦੇ ਵਿੱਚ ਉਹਦਾ ਮਾਰਕੀਟ ਸ਼ੇਅਰ ਸਿਰਫ 2% ਆ, ਸਿਰਫ 2%। ਤੇ ਜੇ ਇੱਥੋਂ ਥੋੜਾ ਵੀ ਬਜਾਜ finance ਉੱਪਰ ਜਾਂਦਾ ਤਾਂ ਤੁਸੀਂ ਦੇਖੋ ਕਿ ਉਹਦੇ ਸ਼ੇਅਰ ਪ੍ਰਾਈਸ ਦੇ ਵਿੱਚ ਕਿੰਨਾ ਜ਼ਿਆਦਾ ਫਰਕ ਦਿਖੂਗਾ। ਤਾਂ ਹੁਣ ਆਪਾਂ ਗੱਲ ਕੀਤੀ ਆ, ਇਹ ਬਜਟ ਨਾਲ ਰਿਲੇਟਡ ਗੱਲ ਨਹੀਂ ਮੈਂ ਕੀਤੀ, ਜਿਹੜੀ ਸੀਮੈਂਟ ਦੀ ਕੀਤੀ ਤੇ NBFC ਦੀ ਕੀਤੀ ਤੇ ਬੈਂਕਾਂ ਦੀ ਕੀਤੀ। ਇਹ ਤਿੰਨ ਉਹ ਬਹੁਤ ਵੱਡੇ ਸੈਕਟਰ ਨੇ ਜਿਹੜੇ ਕੰਸੋਲੀਡੇਸ਼ਨ ਚੱਲ ਰਿਹਾ, ਮਤਲਬ ਸੁੱਤੇ ਪਏ ਆ ਕਿ ਪਿਛਲੇ ਕੁਝ ਸਾਲਾਂ ਤੋਂ। ਤੇ ਸਪੈਸ਼ਲੀ ਕੀ ਹੁੰਦਾ, ਜਦੋਂ ਬਹੁਤ ਵੱਡੀਆਂ ਕੰਪਨੀਆਂ ਕਿੰਨਾ ਟਾਈਮ ਸੁੱਤੀਆਂ ਰਹਿੰਦੀਆਂ, ਤਾਂ ਫਿਰ ਜਦੋਂ ਇੱਕਦਮ ਉੱਠ ਕੇ ਉਹ ਭੱਜਦੀਆਂ ਨੇ, ਤਾਂ ਉਹ ਜਿਹੜਾ ਚਾਲ ਹੁੰਦੀ ਆ, ਜਿਹੜੀ ਉਹ ਦੌੜ ਹੁੰਦੀ ਆ, ਤਾਂ ਉਹ ਵੀ ਬਹੁਤ ਫਾਸਟ ਹੁੰਦੀ ਆ। ਤਾਂ ਇਸ ਕਰਕੇ ਇਹਨਾਂ ਦੇ ਉੱਪਰ ਵੀ ਨਿਗਾਹ ਰੱਖੀ ਜਾ ਸਕਦੀ ਹੈ ਅਗਲੇ ਕੁਝ ਸਾਲਾਂ ਦੇ ਲਈ। ਅਲਟਰਾਟੈਕ ਸੀਮੈਂਟ, ਸ਼੍ਰੀ ਸੀਮੈਂਟ ਹੋ ਗਿਆ ਤੇ NBFC Bajaj finance ਵਗੈਰਾ ਵਾਲੀਆਂ ਕੰਪਨੀਆਂ ਹੋ ਗਈਆਂ। ਤਾਂ ਇਹ ਸੀਗਾ ਜੀ ਅੱਜ ਦਾ ਆਪਣਾ ਵੀਡੀਓ, ਨਹੀਂ ਵੀਡੀਓ ਨਹੀਂ, ਫਿਰ ਆਡੀਓ ਹੀ ਆ, ਪਰ ਮੈਨੂੰ ਉਮੀਦ ਆ ਕਿ ਸ਼ਾਇਦ ਤੁਹਾਨੂੰ ਇਹਦੇ ਨਾਲ ਥੋੜਾ ਬਹੁਤ ਕੋਈ ਬੈਨੀਫਿਟ ਹੋਇਆ ਹੋਊ, ਥੋੜੀ ਬਹੁਤ ਕੋਈ ਨੌਲੇਜ ਦੀ ਕੋਈ ਚੀਜ਼ ਪਤਾ ਲੱਗੀ ਹੋਊਗੀ। ਕਾਫੀ ਸਾਰੀਆਂ ਕੰਪਨੀਆਂ ਦੀ, ਕਾਫੀ ਸਾਰੇ ਸੈਕਟਰਸ ਦੀ ਆਪਾਂ ਗੱਲ ਕੀਤੀ ਆ। ਤੇ ਇਹ ਹੁਣ ਆਪਣਾ ਆਡੀਓ ਇੱਥੇ ਹੀ ਖਤਮ ਹੁੰਦਾ ਜੀ। ਹੁਣ ਮੈਂ ਤੁਹਾਨੂੰ ਕੱਲ ਮਿਲੂੰਗਾ ਕਿਸੇ ਹੋਰ ਆਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਦੇ ਨਾਲ।